ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਰਣਜੀਤ ਸਿੰਘ ਰਾਣਾ ਜਿੰਦਾਬਾਦ। ਸਰਦਾਰ ਰਣਜੀਤ ਸਿੰਘ ਰਾਣਾ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ।
ਭਾਈ, ਇੱਧਰ ਬਸ।
ਭਾਈ ਮਾਰਿਓ। ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਰਣਜੀਤ ਸਿੰਘ ਜੀ ਰਾਣਾ ਜਿੰਦਾਬਾਦ। ਸਰਦਾਰ ਰਣਜੀਤ ਸਿੰਘ ਜੀ ਰਾਣਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਲੈਂਡ ਗ੍ਰੈਬਿੰਗ ਪਾਲਿਸੀ ਵਾਪਸ ਲਓ। ਵਾਪਸ ਲਓ, ਵਾਪਸ ਲਓ। ਲੈਂਡ ਗ੍ਰੈਬਿੰਗ ਪਾਲਿਸੀ ਵਾਪਸ ਲਓ। ਵਾਪਸ ਲਓ, ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਰਣਜੀਤ ਸਿੰਘ ਰਾਣਾ, ਮੀਤ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ।
ਸਰ ਜੀ, ਅੱਜ ਪਟਿਆਲੇ ਜਾ ਰਹੇ ਹੋ ਜੀ, ਕੀ ਕਹਿਣਾ ਚਾਹੋਗੇ?
ਅੱਜ ਪਟਿਆਲੇ ਜਿਹੜੀ ਆਮ ਆਦਮੀ ਪਾਰਟੀ ਨੇ ਜ਼ਿਮੀਂਦਾਰ ਕਿਸਾਨ ਭਰਾਵਾਂ ਨਾਲ ਜੋ ਧੱਕਾ ਕਰ ਰਹੀ ਆ, ਲੈਂਡ ਪੂਲਿੰਗ ਦੇ ਨਾਂ ਤੇ ਆਪਣੇ ਦਿੱਲੀ ਵਾਲਿਆਂ ਦੀਆਂ ਜੇਬਾਂ ਭਰਨ ਤੇ ਜਿਹੜੀ ਇਹਨਾਂ ਨੇ ਪਾਲਿਸੀ ਲਿਆਂਦੀ ਆ, ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਖੋਹ ਕੇ, ਜਿਹਨੂੰ ਕਹਿੰਦੇ ਆ ਵੀ ਪਤਾ ਨਹੀਂ 20 ਸਾਲ ਲੱਗਣੇ ਆ, 30 ਸਾਲ ਲੱਗਣੇ ਆ, ਜ਼ਮੀਨ ਉਹਨਾਂ ਦੀ ਇਹਨਾਂ ਨੇ ਲੈ ਲੈਣੀ ਆ। ਨੋਟਿਸ ਦੇ ਕੇ ਨਾ ਉਹਦੇ ਪਰ ਲੋਨ ਹੋਣਾ ਹੈ, ਨਾ ਉਹ ਸੇਲ ਹੋਣੀ ਆ। ਤੇ ਪਾਲਿਸੀ ਦੇਖੋ ਲੂੰਬੜ ਚਾਲ, ਇੱਕ ਕਿੱਲਾ ਲੈ ਕੇ ਤੁਹਾਨੂੰ ਇੱਕ ਪਲਾਟ ਦਵਾਂਗੇ ਤੇ ਜ਼ਿਮੀਂਦਾਰਾਂ ਦਾ ਗਲ ਘੁੱਟਣ ਲੱਗੇ ਆ, ਜਿਹਦੇ ਅਗੇਂਸਟ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਜਿਹੜਾ ਕਿ ਵੱਖ-ਵੱਖ ਜ਼ਿਲ੍ਹਿਆਂ 'ਚ ਹੁੰਦੇ ਹੋਏ ਪਹਿਲਾਂ ਮੋਹਾਲੀ, ਬਠਿੰਡੇ, ਜਿਹੜਾ ਅੱਜ ਦਾ ਵਿਸ਼ਾਲ ਰੋਸ ਧਰਨਾ ਹੈ, ਪੁੱਡਾ ਦਫ਼ਤਰ ਪਟਿਆਲੇ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਵੱਖ-ਵੱਖ ਹਲਕਿਆਂ ਤੋਂ, ਜ਼ਿਲ੍ਹਾ ਪਟਿਆਲਾ ਦੇ ਅੱਠੇ ਹਲਕਿਆਂ ਤੋਂ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਕਿਸਾਨ ਭਰਾ, ਵਪਾਰੀ ਭਰਾ ਤੇ ਮਜ਼ਦੂਰ ਭਰਾ ਹੁੰਮ ਹੁਮਾ ਕੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਰੋਸ ਕਰਨ ਵਾਸਤੇ ਜਾ ਰਹੇ ਆ, ਪਿੱਟ ਸਿਆਪਾ ਕਰਨ ਵਾਸਤੇ ਜਾ ਰਹੇ ਆ ਵੀ ਅਸੀਂ ਇਹ ਜਿਹੜੀ ਜ਼ਮੀਨਾਂ ਹੜੱਪਣ ਨਹੀਂ ਦੇਵਾਂਗੇ। ਜਿਹੜੀ ਜ਼ਮੀਨ ਤੁਸੀਂ ਸਾਤੋਂ ਖੋਹ ਰਹੇ ਹੋ, ਇਹ ਜਿਹੜੇ ਕਾਨੂੰਨ, ਜਿਹੜੀ ਆ ਲੈਂਡ ਪੂਲਿੰਗ ਕਾਨੂੰਨ ਬਣਾਇਆ ਹੈ, ਜਿਹਦੇ ਅਗੇਂਸਟ ਜ਼ਮੀਨ ਲੈਣ ਲੱਗੇ ਹੋ, ਉਹ ਵਾਪਸ ਲਓ। ਇਸ ਸੰਬੰਧ ਦੇ ਵਿੱਚ ਅੱਜ ਵਿਸ਼ਾਲ ਰੋਸ ਮਾਰਚ ਧਰਨਾ ਜਿਹੜਾ ਪਟਿਆਲੇ ਪੁੱਡਾ ਦਫ਼ਤਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਦੇਣ ਜਾ ਰਿਹਾ।
ਸਰਕਾਰ ਦੀ ਵੀ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ ਜੀ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਵਿੱਚ ਜੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਹੈ, ਤੁਹਾਡਾ ਮੀਡੀਆ ਤੀਸਰੀ ਅੱਖ ਹੈ। ਮੀਡੀਆ ਦੇ ਜ਼ਰੀਏ ਕਿਸਾਨਾਂ ਤੋਂ ਜਾ ਕੇ ਪੁੱਛੋ, ਜਿਹੜੇ ਕਿਸਾਨਾਂ ਦੇ ਵਿੱਚ ਰੋਟੀਆਂ ਨਹੀਂ ਪੱਕ ਰਹੀਆਂ ਘਰਾਂ ਦੇ ਵਿੱਚ, ਜਿਹੜੇ ਲੋਕਾਂ ਨੂੰ ਇਹ ਪਤਾ ਲੱਗਿਆ, ਸਾਰੇ ਕਿਸਾਨ ਭਰਾ ਹੀ ਨੇ, ਮਜ਼ਦੂਰ ਭਰਾ, ਵਪਾਰੀ ਭਰਾ। ਪਤਾ ਵੀ ਜੇ ਕਿਸਾਨ ਮਰ ਗਿਆ, ਉਹਦੇ ਨਾਲ ਸਾਰੇ ਹੀ ਮਰ ਗਏ, ਵਿੱਚੇ ਮਜ਼ਦੂਰ, ਵਿੱਚੇ ਵਪਾਰ।
ਭੱਠਾ ਬੈਠ ਜਾਊਗਾ। ਤੁਸੀਂ ਕੱਲੇ ਕੱਲੇ ਤੋਂ ਜਾ ਕੇ ਕਿਸਾਨ ਭਰਾ ਨੂੰ ਉਹਨਾਂ ਨੂੰ ਪੁੱਛੋ ਭਾਈ ਲੈਂਡ ਪੂਲਿੰਗ, ਪਹਿਲਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ। ਉਹਨਾਂ ਨੂੰ ਪਹਿਲਾਂ ਪਹਿਲਾਂ ਇਹਨਾਂ ਦੇ ਲੂੰਬੜ ਚਾਲ, ਤੁਹਾਨੂੰ ਅਸੀਂ ਨਾ ਇਹ ਤੁਹਾਡੀ ਜ਼ਮੀਨ 3 ਕਰੋੜ ਦੀ, 4 ਕਰੋੜ ਦੀ। ਜਿਹੜਾ ਅਸਲੀ ਕਿਸਾਨ ਆ ਜੀ, ਉਹ ਤਾਂ ਇਹ ਕਹਿ ਰਿਹਾ ਸਾਨੂੰ ਚਾਹੇ ਸਾਡੀ ਜ਼ਮੀਨ 100 ਕਰੋੜ ਦੀ, ਅਸੀਂ ਉਰੇ ਤੇ ਕਮਾ ਕੇ ਖਾਣਾ, ਅਸੀਂ ਕੀ ਕਰਨਾ? ਅੱਗੇ ਅਸੀਂ ਜ਼ਮੀਨਾਂ ਲੈਣੀਆਂ, ਜ਼ਮੀਨਾਂ ਅੱਗੇ ਮਿਲਣੀਆਂ। ਤੁਸੀਂ ਤਾਂ ਜ਼ਮੀਨਾਂ 60-65 ਹਜ਼ਾਰ ਸਕੁਆਇਰ ਏਰੀਆ ਤਾਂ ਜਿਹੜਾ ਲੈਂਡ ਪੂਲਿੰਗ ਦੇ ਵਿੱਚ ਲਿਆਈ ਜਾ ਰਹੇ ਹੋ। ਕੋਈ ਰੋਡਾਂ 'ਚ ਲੰਘ ਗਿਆ, ਕੋਈ ਲੈਂਡ ਪੂਲਿੰਗ 'ਚ ਲੰਘ ਗਿਆ। ਅਸੀਂ ਤਾਂ ਆਪਣਾ ਕਰਕੇ ਖਾਣਾ ਹੈ, ਢਿੱਡ ਪਾਲਣਾ ਹੈ। ਜਿਹੜਾ ਪੰਜਾਬ ਹੈ, ਇਹ ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਜਿਹੜਾ ਪੂਰੇ ਇੰਡੀਆ ਦਾ ਪੇਟ ਪਾਲਦਾ ਹੈ, ਜਿਹੜਾ ਸਾਡਾ ਪੰਜਾਬ ਸੂਬਾ ਹੈ। ਤੇ ਕੋਈ ਵੀ ਕਿਸਾਨ ਇਸ ਪਾਲਿਸੀ ਦੇ ਸੰਬੰਧ ਦੇ ਵਿੱਚ ਕੋਈ ਵੀ ਖੁਸ਼ ਨਹੀਂ। ਇਹ ਤਾਂ ਜਿਹੜੇ ਇਹਨਾਂ ਦੇ ਕੋਈ ਆਮ ਆਦਮੀ ਪਾਰਟੀ ਦੇ ਸੱਜੇ ਖੱਬੇ ਨੇ, ਉਹਦੇ ਜਾ ਕੇ ਮਾੜੇ ਮੋਟੇ ਵਾਈਟ ਲੈ ਕੇ ਉਹਨਾਂ ਤੋਂ ਪਵਾਈ ਜਾਂਦੇ ਜੀ, ਬਹੁਤ ਵਧੀਆ ਪਾਲਿਸੀ ਆ, ਬਹੁਤ ਵਧੀਆ। ਤੁਸੀਂ ਪਿੰਡਾਂ 'ਚ ਜਾ ਕੇ ਪੁੱਛੋ ਤਾਂ ਸਹੀ ਜੀ ਕਿਸਾਨਾਂ ਤੋਂ, ਮਜ਼ਦੂਰਾਂ ਤੋਂ, ਰੋਂਦੇ ਨੇ, ਪਿੱਟ ਸਿਆਪਾ ਰੋਟੀਆਂ ਦੀ ਲੋਕਾਂ ਦੇ ਘਰਾਂ 'ਚ ਬਣ ਰਹੀ ਹੈ।
ਤੁਹਾਡੇ ਨਾਲ ਇੰਨੀ ਦੁਨੀਆ ਜਾ ਰਹੀ ਹੈਗੀ ਹੈ, ਬਹੁਤ ਉਤਸ਼ਾਹ ਹੈਗਾ ਲੋਕਾਂ ਦਾ, ਕੀ ਕਹਿਣਾ ਚਾਹੁੰਦੇ?
ਇਹ ਦੇਖੋ ਜੀ, ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕੀ ਯਾਦ ਕਰਨ ਲੱਗੇ, ਜਿਹੜੀ ਆ ਸਰਕਾਰ ਨੇ ਜਿਸ ਹਿਸਾਬ ਨਾਲ ਲੋਕਾਂ ਨੂੰ ਲੱਗਦਾ ਸੀ ਖਾਨੀ ਕੀ ਕਰ ਦੇਣਗੇ ਬਦਲਾਅ, ਇਹ ਬਦਲਾਅ ਨੇ ਜੋ ਲੋਕਾਂ ਦੀ ਹਿੱਕ ਤੇ ਦੀਵਾ ਬਾਲਿਆ ਹੈ, ਲੋਕਾਂ ਦੀ ਧੌਣ ਤੇ ਗੋਡਾ ਰੱਖਿਆ ਹੈ, ਉਹਦੇ ਵਿਰੋਧ ਦੇ ਵਿੱਚ ਲੋਕੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਨ ਲੱਗੇ। ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ ਤੇ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਲੋਕ ਹੁੰਮ ਹੁਮਾ ਕੇ ਜਿਹੜੇ ਵੱਡੇ ਇਕੱਠ ਲੈ ਕੇ ਜਾ ਰਹੇ ਨੇ।
ਕੀ ਲੱਗਦਾ ਹੈ 2027 ਦੇ ਵਿੱਚ ਸਰਕਾਰ ਬਣਾਉਣ ਦੇ ਤੁਸੀਂ ਸਫਲ ਹੋਵੋਗੇ?
ਬਿਲਕੁਲ ਜੀ, ਲੋਕਾਂ ਦਾ ਤੁਸੀਂ ਦੇਖੋ, ਲੋਕਾਂ ਤੇ ਵਿਊ ਲਓ, ਪਤਾ ਲੱਗਦਾ ਜਿਹੜੇ ਲੋਕ ਪਹਿਲਾਂ ਇਹਨਾਂ ਨੂੰ ਸੀ, ਉਹ ਤਾਂ ਹੁਣ ਇਹਨਾਂ ਨੂੰ ਹਜ਼ਾਰ ਹਜ਼ਾਰ ਗਾਲ ਕੱਢਦੇ, ਕਿਉਂਕਿ ਉਹਨਾਂ ਨੇ ਇਹਨਾਂ ਨੂੰ ਝੂਠਿਆਂ ਦੀ ਸਰਕਾਰ ਸਾਬਤ ਕਰਤਾ। ਕਿਸੇ ਵੀ ਗੱਲ ਤੇ ਸਰਕਾਰ ਖਰੀ ਨਹੀਂ ਉਤਰੀ ਤੇ ਜਿਹੜੀ 2027 ਦੀ ਬੇਸਬਰੀ ਨਾਲ ਲੋਕੀ ਉਡੀਕ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਆਪਣੀ ਬਹੁਮਤ ਦੇ ਨਾਲ ਸਰਕਾਰ ਬਣਾਏਗੀ, ਸਰਦਾਰ ਸੁਖਬੀਰ ਸਿੰਘ ਬਾਦਲ ਸੀਐਮ ਹੋਣਗੇ 2027 'ਚ।
ਰਾਣਾ ਜੀ, ਕਿਸ ਤਰ੍ਹਾਂ ਲੱਗਦਾ ਜਿਵੇਂ ਤੇ ਰਾਜਪੁਰੇ ਦੇ ਤੁਸੀਂ ਇਕੱਠ ਕਰ ਰਹੇ ਹੋ, ਲੱਗਦਾ ਵੀ ਅੱਗੇ ਨੂੰ ਤੁਹਾਡੀ ਝੋਲੀ ਪਊਗੀ ਟਿਕਟ?
ਇਹ ਦੇਖੋ ਜੀ, ਗੱਲਾਂ ਕਿਸਮਤ ਦੀਆਂ, ਸਾਡਾ ਫਰਜ਼ ਮਿਹਨਤ ਕਰਨਾ ਹੈ, ਫਲ ਪ੍ਰਮਾਤਮਾ ਨੇ ਦੇਣਾ। ਪਾਰਟੀ ਪ੍ਰਧਾਨ ਦੀ ਪਰਖੂ ਅੱਖ ਹੈ, ਉਹ ਆਪੀ ਉਹਦੇ ਨਾਲ ਜੋ ਵੀ ਆ ਪਾਰਟੀ ਦੇ ਸੰਬੰਧ ਦੇ ਵਿੱਚ ਸਰਵੇ ਹੋ ਕੇ ਜਿੱਦਾਂ ਜਿੱਦਾਂ ਜਿਹੜਾ ਵਰਕ ਕਰਦਾ ਹੈ, ਉਹਨੂੰ ਉਹਦਾ ਫਲ ਜ਼ਰੂਰ ਮਿਲਦਾ ਹੈ। ਤੇ ਇਹ ਤਾਂ ਸਾਰੇ ਲੋਕਾਂ ਦਾ ਪਿਆਰ ਤੇ ਉਤਸ਼ਾਹ ਹੈ, ਸਾਡਾ ਇਹਦੇ ਵਿੱਚ ਕੋਈ ਨਹੀਂ, ਸਾਡਾ ਫਰਜ਼ ਹੈ ਅਸੀਂ ਇੱਕ ਪਾਰਟੀ ਦੇ ਵਫਾਦਾਰ ਸਿਪਾਹੀ ਬਣ ਕੇ ਕੰਮ ਕਰੀਏ, ਫਲ ਅੱਗੇ ਪਰਮਾਤਮਾ ਨੇ ਦੇਣਾ ਹੈ ਤੇ ਪਾਰਟੀ ਪ੍ਰਧਾਨ ਨੇ ਡਿਸਾਈਡ ਕਰਨਾ ਹੈ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਵਿੰਦਰਪਾਲ ਸਿੰਘ ਰਾਜੂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਰਾਜਪੁਰਾ ਸ਼ਹਿਰੀ।
ਸਰ ਜੀ, ਅੱਜ ਕੀ ਲੋੜ ਪੈ ਗਈ ਜੀ ਪਟਿਆਲੇ ਜਾਣੇ ਦੀ ਸਕੀਮ ਦੇ ਥਰੂ ਚਲਾਈ ਇਹਨਾਂ ਨੇ ਕਿਸਾਨਾਂ ਦੀ ਜ਼ਮੀਨਾਂ ਹੜੱਪਣ ਦੀ ਬਸ?
ਜਿਹੜੀ ਜਿਹੜੀ ਆ ਪੰਜਾਬ ਦੀ ਨਕਲੀ ਸਰਕਾਰ ਨੇ ਇੱਕ ਨਕਲੀ ਪਾਲਿਸੀ ਲਿਆਂਦੀ ਹੈ, ਜਿਹੜੀ ਪਾਲਿਸੀ ਦਾ ਕੋਈ ਰੋਡ ਮੈਪ ਨਹੀਂ ਤਿਆਰ ਹੋਇਆ, ਕੋਈ ਪਾਲਿਸੀ ਨਹੀਂ ਬਣੀ, ਜਿਹੜੀ ਲਿਆ ਕੇ ਸਿੱਧੀ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਪੰਜਾਬ ਸਰਕਾਰ ਨੇ ਸਾਡੇ ਗਰੀਬ ਕਿਸਾਨਾਂ ਦੇ ਸਿਰ ਤੇ ਗੇਰਤੀ ਲਿਆ ਕੇ ਪਾਲਿਸੀ, ਜਿਹਦਾ ਕੋਈ ਸਿਰ ਪੈਰ ਨਹੀਂ, ਜਿਹਦਾ ਕੋਈ ਲੌਜਿਕ ਨਹੀਂ ਬਣਦਾ। ਇਹ ਕਿਸਾਨ ਬਹੁਤ ਔਖੀ ਰੋਟੀ ਖਾ ਰਹੇ ਨੇ ਆਪਣੀ। ਇਹਨਾਂ ਦੀ ਮੈਨੂੰ ਸਮਝ ਨਹੀਂ ਆਉਂਦਾ, ਸਰਕਾਰਾਂ ਇਹਨਾਂ ਦੀਆਂ ਦੁਸ਼ਮਣ ਕਿਉਂ ਬਣੀਆਂ ਹੋਈਆਂ ਨੇ, ਇਹਨਾਂ ਦੀ ਜ਼ਮੀਨਾਂ ਕਿਉਂ ਖੋਹਣੀਆਂ ਨੇ।
ਜੇ ਜ਼ਮੀਨ ਲੈਣੀ ਵੀ ਸੀਗੀ ਇਹਨਾਂ ਦੀ, ਐਕਵਾਇਰ ਕਰਦੇ ਜ਼ਮੀਨ, ਉਹਨਾਂ ਨੂੰ ਪੈਸੇ ਦਿੰਦੇ ਜਾਂ ਉਹਨਾਂ ਨੂੰ ਜ਼ਮੀਨ ਦੇ ਬਦਲੇ ਜ਼ਮੀਨ ਦੇਣ। ਇਹ ਕੀ ਹੋਇਆ ਵੀ ਜ਼ਮੀਨ 1 ਕਿੱਲਾ ਲੈ ਲਿਆ ਤੇ 1 ਵੀਘਾ ਦੇਤਾ ਨਾਲ, ਇੱਕ ਪਲਾਟ ਦੇਤਾ। ਉਹ ਪਲਾਟ ਕਦੋਂ ਡਿਵੈਲਪ ਹੋਏਗਾ? ਕਿਵੇਂ ਰੋਟੀ ਖਾਣਗੇ ਇਹ ਕਿਸਾਨ? ਕਿੱਥੇ ਜ਼ਮੀਨਾਂ ਲੈਣਗੇ ਮੁੜ ਕੇ? ਇਹਨਾਂ ਦੇ ਬੱਚੇ ਕਿੱਦਾਂ ਪਾਲਣਗੇ? ਇਹਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਖੜਿਆ ਹੈ। ਉਹਦੇ ਹੱਕ ਦੇ ਵਿੱਚ ਅੱਜ ਸਾਡੇ ਪ੍ਰਧਾਨ ਦੇ ਆਦੇਸ਼ ਦੇ ਉੱਤੇ ਅਸੀਂ ਪਟਿਆਲੇ ਦੇ ਵਿੱਚ ਇੱਕ ਵਿਸ਼ਾਲ ਧਰਨਾ ਲਾ ਰਹੇ ਹਾਂ, ਜਿੱਥੋਂ ਅਸੀਂ ਰਾਜਪੁਰੇ ਦੇ ਵਿੱਚ ਆਪਣੇ ਰਾਜਪੁਰੇ ਦੇ ਸੀਨੀਅਰ ਆਗੂ ਸਰਦਾਰ ਰਣਜੀਤ ਸਿੰਘ ਜੀ ਰਾਣਾ ਦੀ ਅਗਵਾਈ ਦੇ ਵਿੱਚ ਇੱਥੋਂ ਇਕੱਠੇ ਹੋ ਕੇ ਅਸੀਂ ਆਪਣੇ ਪ੍ਰਧਾਨ ਦੇ ਨਾਲ ਖੜਨ ਲਈ, ਆਪਣੇ ਕਿਸਾਨ ਵੀਰਾਂ ਦੇ ਨਾਲ ਖੜਨ ਲਈ ਤੇ ਪੰਜਾਬ ਦੇ ਨਾਲ ਖੜਨ ਲਈ ਅਸੀਂ ਅੱਜ ਪਟਿਆਲੇ ਜਾ ਰਹੇ ਹਾਂ।
ਰਾਜੂ, ਜਿਹੜੇ ਆਪਣੇ ਚਾਰ ਪੰਜ ਪਿੰਡ ਨੇੜੇ ਆ, ਮੇਰਾ ਪੌਣੇ ਕੁ ਦਰਜਨ ਪਿੰਡ ਹੈਗੇ ਆ ਲੈਂਡ ਇਹਦੇ ਵਿੱਚ, ਤੇ ਉੱਥੋਂ ਦੇ ਕਿਸਾਨ ਵੀ ਤੁਹਾਡੇ ਨਾਲ ਹੀ?
ਲੈਂਡ ਗ੍ਰੈਬਿੰਗ ਚ, ਆ ਸਾਰੇ ਜੀ ਉੱਥੋਂ ਦੇ ਬੰਦੇ ਨੇ ਜੀ। ਆ ਮਿੰਟੂ ਹੁਣੀ ਜਨਸੂਏ ਦੇ ਨੇ ਜੀ, ਨਾਲ ਭੈਰ ਦੇ ਬੰਦੇ ਨੇ ਸਾਡੇ, ਪਿਲਕਣੀ ਦੇ ਆ ਸਾਰੇ। ਇੱਕ ਬੱਸ ਪਿਲਕਣੀ ਤੋਂ ਆਈ ਹੋਈ ਆ ਜੀ, ਉਕਸੀ ਤੋਂ ਆਏ ਹੋਏ ਨੇ ਹੈਲੀ ਹੋਣੀ। ਇਹ ਸਾਰੇ ਉਹਨਾਂ ਪਿੰਡਾਂ ਦੇ ਬੰਦੇ ਨਾਲ ਨੇ ਜੀ ਸਾਡੇ।
ਕੀ ਕਿਸਾਨਾਂ ਦੇ ਅੰਦਰ ਇਸ ਗੱਲ ਦਾ ਰੋਸ ਹੈ ਕਿ ਉਹ ਨਹੀਂ
ਕਿਸਾਨ ਤਾਂ ਕਹਿੰਦੇ ਸਾਡੀ ਭਾਵੇਂ ਜਾਨ ਚਲੀ ਜੇ, ਅਸੀਂ ਇੱਕ ਵਿੱਘਾ ਨਹੀਂ ਲੈਣ ਦਿੰਦੇ ਇਹਨਾਂ ਨੂੰ, ਇੱਕ ਬਿਸਵਾ ਨਹੀਂ ਲੈਣ ਦਿੰਦੇ। ਕਿਸਾਨ ਤਾਂ ਇੰਨੇ ਔਖੇ ਨੇ ਜੀ।